ਚਾਹ ਪਾਣੀ।
ਵਾਹਿਗੁਰੂ।
ਹੁਣ ਤਾਂ ਆ ਗਏ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਗੁਰਬਾਣੀ ਦਾ ਜਿੱਥੇ ਪ੍ਰਕਾਸ਼ ਹੋਵੇ, ਉਥੇ ਹੀ ਚੱਲ ਕੇ ਸੀਸ ਝੁਕਾ ਲਈਏ, ਰੱਜ ਰੱਜ ਕੇ ਗੁਰੂ ਦੀਦਾਰ ਕਰੀਏ, ਸਾਰੇ ਔਕੜਾਂ ਤਾਈਂ ਮਿਟਾ ਲਈਏ। ਗੁਰਬਾਣੀ ਤੇ ਗੁਰੂ ਇਤਿਹਾਸ ਸੁਣ ਕੇ ਆਓ ਹਾਜ਼ਰੀ ਸਾਰੇ ਲਗਵਾ ਲਈਏ। ਕਰਮਜੀਤ ਸਿਆਂ ਅੱਗ ਤੇ ਬਾਗ ਲਾਉਣਾ, ਸੰਗਤ ਜੀ ਗੁਰਾਂ ਤਾਈਂ ਫਤਿਹ ਬੁਲਾ ਲਈਏ। ਸੰਗਤ ਜੀ ਗੁਰਾਂ ਤਾਈਂ ਸੀਸ ਝੁਕਾ ਲਈਏ।
ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਜੁਗੋ ਜੁਗ ਅਟਲ ਸਤਿਗੁਰੂ, ਬਾਣੀ ਕੇ ਬਹੁਤ ਜ਼ਬਰਦਸਤ ਦੇ ਮਾਲਕ, ਦਸ਼ਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰਦੇ ਹੋਏ ਕਲਗੀਧਰ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ ਦਾ ਬਖਸ਼ਿਆ ਹੈ ਜੈਕਾਰਾ ਕਰੋ ਬੁਲੰਦ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ, ਪੰਜ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਭਾਈ ਗੋਰਾ ਸਿੰਘ ਸਰਪੰਚ ਸਾਹਿਬ ਉਹਨਾਂ ਦੇ ਗ੍ਰਹਿ ਵਿਖੇ ਆਪਾਂ ਪਹੁੰਚੇ ਆ। ਸੋ ਦਾਸ ਦੇ ਢਾਡੀ ਜਥੇ ਵੱਲੋਂ ਭਾਈ ਗੋਰਾ ਸਿੰਘ ਸਰਪੰਚ ਜੀ ਨੂੰ ਕੋਟਨ ਕੋਟ ਵਧਾਈਆਂ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਸਾਰੀ ਸਮੁੱਚੀ ਪੰਚਾਇਤ ਨੂੰ ਕੋਟਨ ਕੋਟ ਵਧਾਈਆਂ। ਸੋ ਦਿਓ ਧਿਆਨ, ਅੱਜ ਅਸੀਂ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਤੇ ਚਮਕੌਰ ਗੜ੍ਹੀ ਦੇ ਸਮੂਹ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ, ਜਿਨ੍ਹਾਂ ਸ਼ਹੀਦਾਂ ਨੇ ਦਸ ਲੱਖ ਫੌਜ ਦੇ ਨਾਲ ਟਾਕਰਾ ਲਿਆ, ਚਾਲੀ ਸਿੰਘ ਭੁੱਖਣ ਭਾਣੇ ਤੇ ਪਾਲਾ ਕੱਕਰ ਪੋਹ ਦਾ ਮਹੀਨਾ ਸੀ, ਠੰਡ ਬਹੁਤ ਸੀ ਤੇ ਜ਼ਾਲਮਾਂ ਨੂੰ ਇੱਕੀ ਦੀ ਇਕਤਾਲੀ ਪਾਈ। ਸੋ ਅੱਜ ਸਾਰਾ ਨਗਰ ਰਲ ਮਿਲ ਕੇ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਤੇ ਸਮੂਹ ਸਿੰਘਾਂ ਨੂੰ ਯਾਦ ਕਰ ਰਹੇ ਆ, ਉਹਨਾਂ ਦੀ ਮਿੱਠੀ ਯਾਦ ਨੂੰ। ਸੋ ਦਿਓ ਧਿਆਨ, ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਦਿੱਲੀ ਦੇ ਵਿੱਚ ਜਦੋਂ ਆਪਣੀ ਸ਼ਹਾਦਤ ਦਿੱਤੀ ਤਾਂ ਉਸ ਵੇਲੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦੈਲਾ ਜੀ, ਉਹਨਾਂ ਸਿੰਘਾਂ ਸੂਰਮਿਆਂ ਨੇ ਔਰੰਗਜ਼ੇਬ ਬਾਦਸ਼ਾਹ ਦੇ ਜ਼ੁਲਮਾਂ ਨੂੰ ਠੋਕਰ ਮਾਰੀ।
ਤਾਂ ਹਿੰਦੂ ਧਰਮ ਦੀ ਲਾਜ ਰੱਖੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਤੇ ਭਾਈ ਜੈਤੇ ਦੀ ਡਿਊਟੀ ਲੱਗੀ ਸੀ ਗੁਰੂ ਪਿਤਾ ਜੀ ਦਾ ਸੀਸ ਦਿੱਲੀ ਤੋਂ ਅਨੰਦਪੁਰ ਲੈ ਕੇ ਆਉਣਾ। ਤਾਂ ਉਸ ਵੇਲੇ ਬੜੇ ਸਖਤ ਪਹਿਰੇ ਲੱਗੇ ਹੋਏ ਆ ਮੁਗਲ ਪਠਾਣਾਂ ਦੇ। ਤਾਂ ਕਿਉਂਕਿ ਜਦੋਂ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਬੁੱਕਲ ਦੇ ਵਿੱਚ ਸੀ ਤੇ ਸੰਗਤ ਦੇ ਨਾਲ ਵਚਨ ਹੋਏ, ਸੰਗਤ ਜੀ ਅੱਜ ਭਾਈ ਜੈਤਾ ਜੀ ਮੇਰੀ ਬੁੱਕਲ ਦੇ ਵਿੱਚ ਆ ਤੇ ਕਿਸੇ ਟਾਈਮ ਮੇਰਾ ਸੀਸ ਭਾਈ ਜੈਤੇ ਦੀ ਬੁੱਕਲ ਦੇ ਵਿੱਚ ਹੋਏਗਾ। ਕੀਤੇ ਹੋਏ ਸਤਿਗੁਰ ਪਾਤਸ਼ਾਹ ਦੇ ਵਚਨ ਅਟਲ ਹੋਏ, ਬੜੇ ਸਖਤ ਪਹਿਰੇ ਲੱਗੇ ਹੋਏ ਆ। ਤਾਂ ਉਸ ਵੇਲੇ ਸੀਸ ਲਿਜਾਣ ਦੇ ਵਿੱਚ ਔਰੰਗਜ਼ੇਬ ਬਾਦਸ਼ਾਹ ਦੀ ਲੜਕੀ ਜੈਬੁਨਿਸਾ ਤੇ ਕੋਤਵਾਲ ਨੇ ਮਦਦ ਕੀਤੀ। ਤਾਂ ਉਸ ਵੇਲੇ ਸਤਿਗੁਰ ਪਾਤਸ਼ਾਹ ਦੀ ਕਿਰਪਾ ਦੇ ਨਾਲ ਭਾਈ ਜੈਤਾ ਜੀ ਗੁਰੂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਬੁੱਕਲ ਦੇ ਵਿੱਚ ਉਠਾ ਕੇ ਦਿੱਲੀ ਤੋਂ ਅਨੰਦਪੁਰ ਪੈਦਲ ਜਿਸ ਤਰ੍ਹਾਂ ਆ ਰਹੇ ਆ, ਉਸ ਵੇਲੇ ਦੇ ਦਰਦਾਂ ਭਰੇ ਸੀਨ ਨੂੰ ਭਾਈ ਕਿਰਪਾਲ ਸਿੰਘ ਪਾਲ ਤਪਾ ਮੰਡੀ, ਦਾਸ ਬੁੱਧ ਸਿੰਘ ਖਾਲਸਾ ਢਪਾਲੀ ਦਾ ਕਵੀਸ਼ਰੀ ਜੱਥਾ ਉਸ ਵੇਲੇ ਦੇ ਦਰਦਾਂ ਭਰੇ ਸੀਨ ਨੂੰ ਇਉਂ ਬਿਆਨ ਕਰਦਾ ਜੀ।
ਆਓ ਮਨਾ ਮੇਰਿਆ ਸਿਮਰ ਪਰਮਾਤਮਾ ਨੂੰ, ਜਿਹੜਾ ਸੁਤੜੇ ਕਰਮ ਜਗਾਉਣ ਵਾਲਾ, ਬਾਦਸ਼ਾਹੀਆਂ ਸਰਦਾਰੀਆਂ ਬਖਸ਼ ਦੇਵੇ, ਗੁਰੂ ਤਖਤ ਦੇ ਉੱਤੇ ਬਿਠਾਉਣ ਵਾਲਾ, ਸਾਰੀ ਦੁਨੀਆ ਨੂੰ ਧਨ ਤੇ ਰਿਜ਼ਕ ਦੇਵੇ, ਗੁਰੂ ਵਿਛੜਿਆਂ ਤਾਈਂ ਮਿਲਾਉਣ ਵਾਲਾ, ਜੋਗਾ ਸਿੰਘ ਦੀ ਰਾਤ ਨੂੰ ਕਰੇ ਰਾਖੀ ਜੀ, ਪਹਿਰੇਦਾਰ ਦਾ ਭੇਸ ਬਦਲਾਉਣ ਵਾਲਾ।
ਭਾਈ ਖੜੇ ਮੁਗਲ ਸੀ ਘੇਰੇ, ਪੈਰ ਲੱਗੇ ਚਾਰ ਸਪੇਰੇ, ਆਈ ਹਨੇਰੀ ਹੋ ਗਏ ਹਨੇਰੇ, ਭਾਣਾ ਵਰਤਿਆ ਕਾਦਰ ਦਾ। ਦਿੱਲੀਓਂ ਸੀਸ ਅਨੰਦਪੁਰ ਲਿਆਂਦਾ ਸ੍ਰੀ ਗੁਰੂ ਤੇਗ ਬਹਾਦਰ ਦਾ। ਦਿੱਲੀਓਂ ਸੀਸ ਅਨੰਦਪੁਰ ਲਿਆਂਦਾ ਸ੍ਰੀ ਗੁਰੂ ਤੇਗ ਬਹਾਦਰ ਦਾ।
ਅੱਖ ਬਚਾ ਕੇ ਸੀਸ ਉਠਾਉਂਦਾ, ਕੁੱਟ ਕੇ ਛਾਤੀ ਦੇ ਨਾਲ ਲਾਉਂਦਾ, ਮਗਰ ਦਲ ਮੁਗਲਾਂ ਦਾ ਆਉਂਦਾ, ਪਾਉਣ ਲਈ ਅਲਸੇਟੇ ਨੂੰ, ਛਾਤੀ ਨਾਲ ਗੁਰਾਂ ਨੇ ਲਾ ਲਿਆ ਜੈਤੇ ਰੰਗਰੇਟੇ ਨੂੰ, ਛਾਤੀ ਨਾਲ ਗੁਰਾਂ ਨੇ ਲਾ ਲਿਆ ਜੈਤੇ ਰੰਗਰੇਟੇ ਨੂੰ।
ਪਾਈ ਖੜੇ ਮੁਗਲ ਸੀ ਘੇਰੇ, ਪਹਿਰੇ ਲੱਗੇ ਚਾਰ ਸਪੇਰੇ, ਆਈ ਹਨੇਰੀ ਹੋ ਗਏ ਹਨੇਰੇ, ਭਾਣਾ ਵਰਤਿਆ ਕਾਦਰ ਦਾ। ਦਿੱਲੀਓਂ ਸੀਸ ਅਨੰਦਪੁਰ ਲਿਆਂਦਾ ਸ੍ਰੀ ਗੁਰੂ ਤੇਗ ਬਹਾਦਰ ਦਾ। ਦਿੱਲੀਓਂ ਸੀਸ ਅਨੰਦਪੁਰ ਲਿਆਂਦਾ ਸ੍ਰੀ ਗੁਰੂ ਤੇਗ ਬਹਾਦਰ ਦਾ।
ਅੱਖ ਬਚਾ ਕੇ ਸੀਸ ਉਠਾਉਂਦਾ, ਕੁੱਟ ਕੇ ਛਾਤੀ ਦੇ ਨਾਲ ਲਾਉਂਦਾ, ਮਗਰ ਦਲ ਮੁਗਲਾਂ ਦਾ ਆਉਂਦਾ, ਪਾਉਣ ਲਈ ਅਲਸੇਟੇ ਨੂੰ। ਛਾਤੀ ਨਾਲ ਗੁਰਾਂ ਨੇ ਲਾ ਲਿਆ ਜੈਤੇ ਰੰਗਰੇਟੇ ਨੂੰ। ਛਾਤੀ ਨਾਲ ਗੁਰਾਂ ਨੇ ਲਾ ਲਿਆ ਜੈਤੇ ਰੰਗਰੇਟੇ ਨੂੰ।
ਨਾ ਸਿੰਘ ਮੁਗਲਾਂ ਕੋਲੋਂ ਡਰਿਆ, ਸਾਰਾ ਸਫ਼ਰ ਪੈਦਲ ਸੀ ਕਰਿਆ, ਲਿਆ ਕੇ ਵਿੱਚ ਬੁੱਕਲ ਦੇ ਧਰਿਆ, ਸੀਸ ਸੀ ਹਿੰਦ ਦੀ ਚਾਦਰ ਦਾ। ਦਿੱਲੀਓਂ ਸੀਸ ਅਨੰਦਪੁਰ ਲਿਆਂਦਾ ਸ੍ਰੀ ਗੁਰੂ ਤੇਗ ਬਹਾਦਰ ਦਾ। ਦਿੱਲੀਓਂ ਸੀਸ ਅਨੰਦਪੁਰ ਲਿਆਂਦਾ ਸ੍ਰੀ ਗੁਰੂ ਤੇਗ ਬਹਾਦਰ ਦਾ।
ਸਾਰੇ ਗਮੀਆਂ ਸਿੱਖ ਮਨਾਉਂਦੇ, ਦਰਸ਼ਨ ਕਰਨ ਵਾਸਤੇ ਆਉਂਦੇ, ਗੁਰੂ ਜੀ ਦਰਸ਼ਨ ਗੁਰ ਦੇ ਪਾਉਂਦੇ, ਕੱਪੜੇ ਵਿੱਚ ਲਪੇਟੇ ਨੂੰ। ਛਾਤੀ ਨਾਲ ਗੁਰਾਂ ਨੇ ਲਾ ਲਿਆ ਜੈਤੇ ਰੰਗਰੇਟੇ ਨੂੰ। ਛਾਤੀ ਨਾਲ ਗੁਰਾਂ ਨੇ ਲਾ ਲਿਆ ਜੈਤੇ ਰੰਗਰੇਟੇ ਨੂੰ।
ਔਖਾ ਹੋ ਗਿਆ ਸਦਮਾ ਸਹਿਣਾ, ਇਹੋ ਸੀ ਸੰਗਤ ਦਾ ਕਹਿਣਾ, ਸਾਨੂੰ ਪੈਣਾ ਬਦਲਾ ਲੈਣਾ, ਕੀਤੇ ਇਸ ਨਰਾਤੇ।